ਅੱਜ ਮੈਂ ਤੁਹਾਨੂੰ ਦਿਖਾਉਂਗੀ ਕਿ ਕਿਵੇਂ ਆਪਾਂ ਸਬਜ਼ੀਆਂ ਨੂੰ ਸੇਵ ਕਰ ਸਕਦੇ ਹਾਂ, ਜਿਹੜੀਆਂ ਕਿ ਗਰਮੀਆਂ ਦੇ ਮੌਸਮ ਦੇ ਵਿੱਚ ਆਉਂਦੀਆਂ ਸਬਜ਼ੀਆਂ ਤੇ ਉਹਨਾਂ ਨੂੰ ਆਪਾਂ ਸਿਆਲਾਂ ਵਿੱਚ ਕਿਵੇਂ ਖਾ ਸਕਦੇ ਹਾਂ। ਸਾਲ ਭਰ ਆਪਾਂ ਸਬਜ਼ੀਆਂ ਖਾ ਸਕਦੇ ਹਾਂ। ਤੇ ਅੱਜ ਮੈਂ ਦਿਖਾਉਂਗੀ ਤੁਹਾਨੂੰ ਉਹ ਆਪਾਂ ਕਿਵੇਂ ਸੇਵ ਕਰਦੇ ਹਾਂ ਤੇ ਕਿਵੇਂ ਮੈਂ ਸਾਰਾ ਸਾਲ ਸਬਜ਼ੀਆਂ ਖਾਂਦੀ ਹਾਂ ਬਣਾ ਕੇ, ਘਰ ਦੀਆਂ ਬਣੀਆਂ ਹੋਈਆਂ ਸਬਜ਼ੀਆਂ। ਤੇ ਹੁਣ ਮੈਂ ਦਾਲ ਬਣਾ ਰਹੀ ਸੀ ਤੇ ਮੇਰਾ ਅੱਜ ਸਿਹਤ ਬਹੁਤ ਖਰਾਬ ਜਿਹੀ ਹੈਗੀ ਹੈ, ਬੁਖਾਰ, ਫਲੂ, ਖੰਘ ਸਾਰਾ ਕੁਛ ਹੀ ਹੋਇਆ ਹੈ ਤੇ ਗਰਮੀ ਸਾਡੇ ਇੱਥੇ ਬਹੁਤ ਪੈ ਰਹੀ ਆ ਹੁਣ। ਤੇ ਉਧਰ ਮੈਂ ਤੜਕਾ ਲਗਾ ਰਹੀ ਹਾਂ ਤੇ ਨਾਲ ਮੇਰੇ ਰੱਖਿਆ ਸਲੋ ਕੁੱਕਰ ਦੇ ਵਿੱਚ ਦਾਲ ਰਿੱਝਣੀ ਤੇ ਉਹ ਦਾ ਬਣ ਕੇ ਤਿਆਰ ਹੋ ਗਈ ਹੈ, ਬਸ ਤੜਕਾ ਲਗਾਉਣ ਵਾਲਾ ਸੀ, ਤੜਕਾ ਲਗਾ ਰਹੀ ਹਾਂ। ਤੇ ਮੈਂ ਕਦੇ ਪ੍ਰੈਸ਼ਰ ਕੁੱਕਰ ਨਹੀਂ ਯੂਜ਼ ਕਰਦੀ ਤੇ ਹਮੇਸ਼ਾ ਹੀ ਮੈਂ ਆਪਣਾ ਸਲੋ ਕੁੱਕਰ ਯੂਜ਼ ਕਰਦੀ ਹਾਂ। ਦੇਖੋ ਮੇਰੀ ਸ਼ਕਲ ਕਿੱਦਾਂ ਦੀ ਬਣੀ ਹੋਈ ਹੈ, ਮੂੰਹ ਵੀ ਸੁੱਜਿਆ ਪਿਆ ਹੈ ਕਿ ਬੁਖਾਰ ਫਲੂ ਦੇ ਨਾਲ ਕਈ ਦਿਨਾਂ ਤੋਂ ਓਵਰ ਟਾਇਰਡ ਵੀ ਹਾਂ, ਰਿਸ਼ਤੇਦਾਰ ਵੀ ਆਏ ਹੋਏ, ਸਾਰੇ ਕੁਛ you know like busy ਹੁੰਦੇ ਜਦੋਂ ਤੁਸੀਂ ਰੈਸਟ ਨਹੀਂ ਕਰਦੇ ਤੇ ਉਹਦੇ ਕਰਕੇ ਇੱਦਾਂ ਹੋਇਆ। ਤੇ ਹੁਣ ਬਸ ਮੇਰਾ ਤੜਕਾ ਲੱਗਣ ਵਾਲਾ, ਤੜਕਾ ਲਾ ਕੇ ਆਪਾਂ ਇਹਨੂੰ ਪਾਵਾਂਗੇ ਇਹਦੇ ਵਿੱਚ। ਲਓ ਜੀ, ਮੇਰਾ ਤੜਕਾ ਗਿਆ ਬਣ, ਤੜਕਾ ਬਣ ਕੇ ਹੋ ਗਿਆ ਰੈਡੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਾਲ, ਜਿਹੜੀ ਆਪਣੀ ਹੈਗੀ ਹੈ ਦਾਲ ਸਲੋ ਕੁੱਕਰ 'ਚ ਮੈਂ ਬਣਾ ਕੇ ਰੱਖੀ ਆ, ਬੋਇਲ ਕਰਕੇ। ਸਲੋ ਕੁੱਕਰ ਬਹੁਤ ਵਧੀਆ, ਇੱਕ ਤਾਂ ਇਹ ਅੰਦਰੋਂ ਇਨਸਾਈਡ 'ਤੇ ਜਿਹੜਾ ਹੁੰਦਾ ਉਹ ਮਿੱਟੀ ਦਾ ਹੁੰਦਾ, ਮਿੱਟੀ ਦਾ ਹੁੰਦਾ ਕਰਕੇ ਇਹ ਬਹੁਤ ਵਧੀਆ ਕੜ ਕੜ ਕੇ ਜਿਵੇਂ ਬਣਦੀ ਹੈਗੀ ਆ ਦਾਲ। ਤੇ ਮੈਂ ਇਹਦੇ ਵਿੱਚ ਬਣਾਉਣੀ ਹਮੇਸ਼ਾ, ਇਹਦੇ ਵਿੱਚ ਹੀ ਦਾਲ, ਜਿੰਨੀ ਵੀ ਦਾਲਾਂ ਬਣਾਵਾਂ ਮੈਂ ਇਹਦੇ ਵਿੱਚ ਹੀ ਬਣਾਉਂਦੀ ਹਾਂ ਸਲੋ ਕੁੱਕਰ 'ਚ, ਕਿਉਂਕਿ ਰਾਤ ਨੂੰ ਵੀ ਕਈ ਵਾਰ ਮੈਂ ਇਹਨੂੰ ਰਿੰਨਣੀ ਰੱਖ ਦਿੰਦੀ ਹਾਂ, ਸਵੇਰ ਨੂੰ ਜਸਟ ਤੜਕਾ ਲਾਉਣਾ ਹੁੰਦਾ। ਬਹੁਤ ਸੌਖਾ ਤਰੀਕਾ ਹੈ ਤੇ ਵਧੀਆ, ਬਹੁਤ ਵਧੀਆ ਘੁਲ ਜਾਂਦੀ ਹੈ ਦਾਲ। ਤੇ ਮੈਂ ਹਮੇਸ਼ਾ ਇਹੀ ਯੂਜ਼ ਕਰਦੀ ਹਾਂ, ਮੈਂ ਪ੍ਰੈਸ਼ਰ ਕੁੱਕਰ ਕਦੇ ਯੂਜ਼ ਨਹੀਂ ਕਰਦੀ। ਤੇ ਨਾਲ ਮੈਂ ਤੁਹਾਨੂੰ ਦੱਸੂੰਗੀ ਜਿਹੜੀਆਂ ਸਬਜ਼ੀਆਂ ਆਪਾਂ ਕਿਵੇਂ ਸੇਵ ਕਰਦੇ ਹਾਂ, ਕਿ ਸੇਵ ਕਰਨ ਦਾ ਤਰੀਕਾ ਹੁੰਦਾ ਹੈ ਕਿ ਸੇਵ ਆਪਾਂ ਸਿੰਪਲ ਤਰੀਕੇ ਨਾਲ ਸੇਵ ਕਰਦੇ ਹਾਂ ਤੇ ਚੰਗੀਆਂ ਰਹਿੰਦੀਆਂ ਕਿ ਜਦੋਂ ਤੁਹਾਡੇ ਕੋਲ ਘਰੇ ਲੱਗੀਆਂ ਸਬਜ਼ੀਆਂ ਹੋਣ ਤੇ ਤੁਹਾਨੂੰ ਉਹ ਸੇਵ ਕੀਤੀਆਂ ਜਾਣ ਕਿ ਜਦੋਂ ਵੀ ਵਿੰਟਰ ਆਉਂਦੀ ਆ, ਠੰਡ ਆਉਂਦੀ ਆ ਤੇ ਆਪਾਂ ਉਹਨਾਂ ਨੂੰ ਬਣਾ ਕੇ ਖਾ ਸਕਦੇ ਹਾਂ। ਕਈ ਵਾਰ ਗਰਮੀਆਂ ਦਾ ਜਿਹੜਾ ਹੁੰਦਾ ਆ ਤੇ ਉਹ ਸਰਦੀਆਂ ਵਿੱਚ ਆਪਾਂ ਨੂੰ ਨਹੀਂ ਮਿਲਦੀਆਂ ਸਬਜ਼ੀਆਂ, ਤੇ ਇਸ ਕਰਕੇ ਮੈਂ ਹਮੇਸ਼ਾ ਹੀ ਇੱਦਾਂ ਸੇਵ ਕਰਕੇ ਰੱਖਦੀ ਹਾਂ ਕਿ ਜਦੋਂ ਵੀ ਮੇਰਾ ਜੀਅ ਕਰੇ, ਕਈ ਵਾਰ ਚੀਜ਼ ਇਹੋ ਜਿਹੀ ਸਬਜ਼ੀ ਨੂੰ ਜੀਅ ਕਰਦਾ ਹੁੰਦਾ ਕਿ ਤੁਹਾਨੂੰ ਸਮਰ ਵਿੰਟਰ 'ਚ ਨਹੀਂ ਮਿਲਦੀਆਂ, ਤੇ ਇਸ ਆਪਾਂ ਉਹਨੂੰ ਸੇਵ ਕਰ ਲੈਂਦੇ ਹੁੰਦੇ ਹਾਂ ਤੇ ਫਿਰ ਜਦੋਂ ਵੀ ਜੀਅ ਕਰੇ ਆਪਾਂ ਇਹਨੂੰ ਬਣਾ ਕੇ ਖਾਂਦੇ ਹਾਂ। ਅਤੇ ਨਾਲੇ ਜਦੋਂ ਔਰਗੈਨਿਕ ਵਾਲੀਆਂ ਬਣੀਆਂ ਹੋਣ, ਘਰ ਦੀਆਂ ਸਬਜ਼ੀਆਂ ਹੋਣ, ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਉਹ ਫਿਰ ਮਜ਼ਾ ਆਉਂਦਾ ਉਹਨੂੰ ਖਾਣ ਤੇ ਬਣਾਉਣ ਦਾ। ਤੇ ਇਹ ਹੈਗੀ ਹੈ ਜੀ, ਮੇਰੇ ਕੋਲ ਲੈ ਲਿਆ ਪਿਆਜ਼। ਪਿਆਜ਼ ਹੁਣ ਮੈਂ ਦਾਲ ਤਾਂ ਬਣਾ ਲਈ ਤੇ ਹੁਣ ਮੈਨੂੰ ਲੱਗਿਆ ਕਿ ਮੈਂ ਇੱਕ ਪਿਆਜ਼ ਕੱਟ ਕੇ ਇਹਨੂੰ ਪਾਣੀ 'ਚ ਪਾ ਕੇ ਰੱਖ ਦਿਆਂ ਤਾਂ ਕਿ ਜਦੋਂ ਰੋਟੀ ਖਾਣਗੇ ਤੇ ਉਹਦੇ ਨਾਲ ਪਿਆਜ਼ ਤਾਂ ਆਪਣੇ ਪੰਜਾਬੀ ਤਾਂ ਹਮੇਸ਼ਾ ਖਾਂਦੇ ਹੀ ਖਾਂਦੇ ਆ। ਤੇ ਕਿਊਕੰਬਰ ਹਜੇ ਘਟਾ ਲੈਂਦੇ ਆ, ਕਹਿੰਦੇ ਨਹੀਂ ਰਹਿਣ ਦੇ ਦਾਲ ਦੇ ਨਾਲ, ਤੇ ਪਰ ਸਾਨੂੰ ਪਿਆਜ਼ ਜ਼ਰੂਰ ਚਾਹੀਦਾ ਹੁੰਦਾ। ਤੇ ਇਸ ਕਰਕੇ ਮੈਂ ਪਹਿਲਾਂ ਹੀ, ਇਹ ਕੌੜੇ ਹੁੰਦੇ ਆ ਨਾ, ਇਸ ਕਰਕੇ ਮੈਂ ਪਹਿਲਾਂ ਹੀ ਪਾ ਕੇ ਪਾਣੀ 'ਚ ਰੱਖ ਦਿੰਦੀ ਹਾਂ। ਦੇਖੋ ਧੁੱਪ ਬਾਹਰ ਕਿੰਨੀ ਆ, ਮੇਰੇ ਕੁੱਤੇ ਖੇਡਦੇ ਫਿਰਦੇ ਆ, ਬੇਟੇ ਦੇ ਕੁੱਤੇ ਆ ਦੋ ਆ, ਦੇਖੋ ਨਿੱਕੇ ਨਿੱਕੇ। ਬਹੁਤ ਜ਼ਿਆਦਾ ਧੁੱਪ ਆ ਤੇ ਹੁਣ ਉਹ ਖੇਡਦੇ ਫਿਰਦੇ ਆ ਆਪੇ ਥੋੜ੍ਹੇ ਜਿਹੇ ਚਿਰ ਲਈ, ਤੇ ਬਾਹਰ ਦੇਖਣ ਨੂੰ ਵੀ ਨਹੀਂ ਜੀਅ ਕਰਦਾ, ਇੰਨੀ ਧੁੱਪ ਪੈਂਦੀ ਆ।
ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਕਿ ਆਪਾਂ ਤੋਰੀਆਂ ਨੂੰ, ਇਹ ਹੈਗੀਆਂ ਮੇਰੇ ਘਰੇ ਬੀਜੀਆਂ ਹੋਈਆਂ ਜੈਲੋ ਤੋਰੀਆਂ ਤੇ ਗ੍ਰੀਨ ਤੋਰੀਆਂ, ਕੱਦੂ ਵੀ ਆ, ਪਰ ਤੁਸੀਂ ਜੈਲੋ ਤੋਰੀਆਂ ਬਹੁਤ ਘੱਟ ਮਿਲਦੀਆਂ ਆ ਤੇ ਕਿਤੇ ਕਿਤੇ ਸ਼ਾਇਦ ਮਿਲਦੀਆਂ ਹੋਣ। ਜੇ ਕਿਤੇ ਤੁਹਾਨੂੰ ਮਿਲਣ ਤਾਂ ਤੁਸੀਂ ਇਹਨਾਂ ਨੂੰ ਜ਼ਰੂਰ ਲੈ ਕੇ ਇਹਨਾਂ ਦੀ ਸਬਜ਼ੀ ਬਣਾ ਕੇ ਖਾ ਕੇ ਦੇਖਿਓ, ਇੰਨੀ ਸਵਾਦ ਸਬਜ਼ੀ ਬਣਦੀ ਆ ਨਾ, ਤੋਰੀਆਂ ਗ੍ਰੀਨ ਤੋਰੀਆਂ ਨਾਲੋਂ ਵੀ ਵਧੀਆ ਬਣਦੀ ਆ। ਤੇ ਹਮੇਸ਼ਾ ਮੇਰੇ ਐਵਰੀ ਸਾਲ ਇਹ ਬੀਜੀ ਹੁੰਦੀ ਆ ਤੇ ਲੈਂਦੀਆਂ ਵੀ ਬਹੁਤ ਜ਼ਿਆਦਾ ਲੈਂਦੀਆਂ ਆ। ਜਿੱਦਾਂ ਮੈਂ ਗੁਆਂਢੀਆਂ ਨੂੰ ਵੀ ਦੇ ਫੜਾ ਦਿੰਦੀ ਹੁੰਦੀ ਹਾਂ ਕਿ ਆਪਣੇ ਗੋਰੇ ਆ ਗੁਆਂਢੀ ਵੀ। ਤੇ ਬਸ ਹੁਣ ਮੈਂ ਇਹਨਾਂ ਨੂੰ ਕੀ ਕਰਨਾ, ਚੰਗੀ ਤਰ੍ਹਾਂ ਛਿੱਲਣਾ ਆ। ਆਲੂ ਛਿੱਲਣੇ ਨਾਲ ਛਿੱਲਦੇ, ਕਈ ਦੂਜੇ ਲੋਟ ਚਾਕੂ ਨਾਲ ਵੀ ਛਿੱਲ ਲੈਂਦੇ, ਪਰ ਮੈਂ ਆਲੂ ਛਿੱਲਣੇ ਛਿੱਲਦੀ ਹਾਂ। ਪਰ ਮੇਰੇ ਨਾਲ ਹਾਲਤ ਬੜੀ ਬਿਮਾਰੀਆਂ ਕਰਕੇ, ਤੇ ਹੁਣ ਮੈਨੂੰ ਸੀਗਾ ਕਿ ਇੰਨੀ ਮਿਹਨਤ ਕੀਤੀ ਹੋਈ ਆ ਤੇ ਗਰੋ ਕੀਤੀਆਂ ਆ, ਜੇ ਪਈਆਂ ਰਹੀਆਂ ਤਾਂ ਇਹ ਖਰਾਬ ਹੋ ਜਾਣਗੀਆਂ ਤੇ ਇਹਨੂੰ ਕੁਛ ਨਾ ਕਰਨਾ। ਹੁਣ ਦੋ ਦਿਨ ਹੋ ਗਏ ਸੀ ਪਈਆਂ ਨੂੰ ਤੇ ਹੁਣ ਮੈਨੂੰ ਲੱਗਾ ਕਿ ਮੈਂ ਕਰਦੀ ਹਾਂ। ਵੈਸੇ ਮੇਰਾ ਬੇਟਾ ਵੀ ਇੱਥੇ ਤੁਰਿਆ ਫਿਰਦਾ, ਉਹ ਮੇਰੀ ਹੈਲਪ ਕਰਦਾ ਆ ਥੋੜ੍ਹੀ ਜਿਹੀ, ਕਹਿੰਦਾ ਮੰਮੀ ਮੈਂ ਹੈਲਪ ਕਰ ਦੇਣਾ। ਇਸ ਕੰਮ ਨੂੰ ਉਹ ਬਹੁਤ ਵਧੀਆ ਹੈ, ਚੰਗਾ ਹੈ ਤੇ ਬਹੁਤ ਅੱਛੇ ਹੈਲਪ ਕਰਦਾ ਹੈ ਹਰ ਇੱਕ ਚੀਜ਼ ਦੇ। ਕੋਈ ਉਹਨੂੰ ਮਾਈਂਡ ਨਹੀਂ ਹੈਗਾ, ਕੋਈ ਭਾਂਡਾ ਚੱਕਣਾ, ਧੋਣਾ ਜਾਂ ਕਿਚਨ ਸਾਫ਼ ਕਰਨੀ ਆ ਜਾਂ ਖਾਣਾ ਬਣਾਉਣਾ ਆ, ਤੇ ਉਹਨੂੰ ਕੋਈ ਮਾਈਂਡ ਨਹੀਂ, ਸਾਰੇ ਕੰਮ ਕਰ ਲੈਂਦਾ ਆ। ਤੇ ਉਹ ਮੇਰੀ ਦਾਲ ਵੀ ਨਾ ਮੱਚੇ, ਦਾਲ ਲੋ ਗੈਸ 'ਤੇ ਰੱਖੀ ਹੋਈ ਹੈ, ਮਾੜਾ ਜਿਹਾ ਬਸ ਘੋਲ ਤੜਕਾ ਪਾਇਆ ਕਰਕੇ ਘੋਲ ਨਹੀਂ ਤੇ ਅਦਰਵਾਈਜ਼ ਉਹ ਬਣੀ ਹੋਈ ਹੈ ਆਲਰੇਡੀ। ਤੇ ਘਰਾਂ ਦੇ ਕੰਮ ਤਾਂ ਆਪਾਂ ਨੂੰ ਪਤਾ ਮੁੱਕਦੇ ਹੀ ਨਹੀਂ, ਨਿੱਕੇ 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 ਕੰਮ ਤੁਰੇ ਹੀ ਰਹਿੰਦੇ ਆ ਇਹ। ਤੇ ਮੈਂ ਹੁਣ ਇਹ ਤੋਰੀਆਂ ਨੂੰ ਪਹਿਲਾਂ ਇਹਨਾਂ ਨੂੰ ਕੱਟਦੀ ਹਾਂ, ਧੋਂਦੀ ਹਾਂ, ਧੋ ਕੇ ਕੱਟਦੇ ਆ। ਇਹ ਹੈਗੇ ਜੀ ਮੇਰੇ ਕੋਲ ਫਰੀਜ਼ਰ ਬੈਗ, ਇਹ ਆਮ ਮਿਲ ਜਾਂਦੇ ਜਿੱਥੋਂ ਮਰਜ਼ੀ ਤੁਸੀਂ ਲੈ ਲਓ। ਇਹ ਹੁੰਦੇ ਸਪੈਸ਼ਲ ਬੈਗ ਜਿਹੜੇ ਕਿ ਫਰੀਜ਼ਰ ਵਿੱਚ ਰੱਖੇ ਜਾਂਦੇ ਆ। ਤੇ ਜਿਵੇਂ ਹੁਣ ਮੈਂ ਰੱਖਣੀਆਂ ਇਹਦੇ ਵਿੱਚ ਤੋਰੀਆਂ ਵੀ ਰੱਖੂੰਗੀ, ਥੋੜ੍ਹੇ ਜਿਹੇ ਗਰੀ ਹਰੀਆਂ ਤੋਰੀਆਂ ਤੇ ਜੈਲੋ ਤੋਰੀਆਂ ਮੇਰੇ ਕੋਲ, ਕੱਦੂ ਮੈਂ ਆਲਰੇਡੀ ਰੱਖਤੇ ਪਹਿਲਾਂ ਕੱਟੇ ਪਏ ਆ। ਤੇ ਜੇ ਇਹੋ ਜਿਹੀਆਂ ਚੀਜ਼ਾਂ ਕੋਈ ਵੀ ਤੁਸੀਂ ਫਰੀਜ਼ਰ ਦੇ ਵਿੱਚ ਰੱਖ ਸਕਦੇ ਹੋ, ਇਹ ਕੋਈ ਚੀਜ਼ ਤੁਹਾਡੀ ਖਰਾਬ ਨਹੀਂ ਹੁੰਦੀ ਹੁੰਦੀ ਫਰੀਜ਼ਰ ਦੇ ਵਿੱਚ, ਜੇ ਤੁਸੀਂ ਫਰੀਜ਼ਰ ਬੈਗ ਦੇ ਵਿੱਚ ਪਾ ਕੇ ਰੱਖਦੇ ਹੋ। ਤੇ ਤੁਸੀਂ ਫਰੀਜ਼ਰ ਬੈਗ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਧੋ ਕੇ, ਪਹਿਲਾਂ ਧੋ ਕੇ ਰੱਖਣੀ ਪੈਂਦੀ ਚੀਜ਼, ਕਿਉਂਕਿ ਜੋ ਬਾਅਦ 'ਚ ਇਹ ਧੋਤੀ ਨਹੀਂ ਜਾਂਦੀਆਂ ਆਪਣੇ ਕੋਲ। ਧੋ ਕੇ ਸਵਾਰ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਕੱਟ ਕੇ ਤੇ ਇਹਨਾਂ ਨੂੰ ਫਰੀਜ਼ਰ ਬੈਗ ਦੇ ਵਿੱਚ ਤੁਸੀਂ ਪਾ ਲਓ। ਤੇ ਮੈਂ ਸੈਪਰੇਟ ਰੱਖੂੰਗੀ ਕਿ ਅੱਧੀਆਂ ਉੱਧਰ ਪਾਉਂਗੀ, ਅੱਧੀਆਂ ਉੱਧਰ ਪਾਉਂਗੀ। ਮੈਂ ਉਸ ਹਿਸਾਬ ਨਾਲ ਬੈਗਾਂ ਦੇ ਵਿੱਚ ਪਾਉਂਦੀ ਹੁੰਦੀ ਹਾਂ ਜਿਹੜੇ ਹਿਸਾਬ ਨਾਲ ਆਪਾਂ ਕੁਕਿੰਗ ਕਰਨੀ ਹੁੰਦੀ ਹੈ, ਕਿ ਆਪਣੇ ਫੈਮਿਲੀ ਮੈਂਬਰ ਕਿੰਨੇ ਕੁ, ਆਪਾਂ ਨੂੰ ਕਿੰਨੀਆਂ ਕੁ ਚਾਹੀਦੀਆਂ ਆ, ਉਸ ਹਿਸਾਬ ਨਾਲ ਮੈਂ ਕੁਕਿੰਗ ਕਰਦੀ ਹੁੰਦੀ, ਉਸ ਹਿਸਾਬ ਨਾਲ ਬੈਗਾਂ 'ਚ ਪਾ ਕੇ ਰੱਖਦੀ ਹੁੰਦੀ ਹਾਂ ਜਿਹੜੇ ਹਿਸਾਬ ਨਾਲ ਆਪਾਂ ਨੂੰ ਚਾਹੀਦੀਆਂ ਹੋਣ। ਮੈਂ ਇਸ ਤਰ੍ਹਾਂ ਇਹਨਾਂ ਦੇ ਸੈਪਰੇਟ ਸੈਪਰੇਟ ਕਰਕੇ ਰੱਖ ਦਿੰਦੀ ਹਾਂ ਕਿ ਕਿੰਨੀ ਕੁ ਫੈਮਿਲੀ ਦੇ ਵਿੱਚ ਆਪਣੇ ਮੈਂਬਰ ਹੁੰਦੇ, ਕਿੰਨਾ ਕੱਪ ਖਾਣਾ ਖਾਸ ਖਾਣਾ ਹੁੰਦਾ ਹੈ, ਬਣਾਉਣੀ ਹੁੰਦੀ ਹੈ। ਤੇ ਕਈ ਵਾਰ ਇੱਕ ਥੋੜ੍ਹਾ ਐਕਸਟਰਾ ਵੀ ਪਾ ਲਈਦਾ ਕਿ ਕੋਈ ਹੋਰ ਵੀ ਆ ਜਾਂਦਾ ਨਾਲ ਬਣਾਉਣ ਲਈ। ਤੇ ਇਹ ਈਜ਼ੀ ਰਹਿੰਦੇ ਕਿ ਸੈਪਰੇਟ ਰੱਖੋਗੇ, ਕਿਉਂਕਿ ਜਦੋਂ ਫਿਰ ਇਕੱਠੀ ਪਾ ਦਿਓ ਫਿਰ ਤੁਹਾਡੇ ਲਈ ਔਖਾ ਜਿਹਾ ਹੋ ਜਾਂਦਾ ਇਹਨੂੰ ਤੋੜਨਾ।
ਸਭ ਤੋਂ ਬੈਸਟ ਹੈਗਾ ਕਿ ਤੁਸੀਂ ਇਹਨੂੰ ਫਰੀਜ਼ਰ ਬੈਗ ਦੇ ਬੈਗਾਂ ਦੇ ਵਿੱਚ ਪਾ ਕੇ ਜਿੰਨੀਆਂ ਵੀ ਤੁਹਾਡੇ ਕੋਲ ਸਬਜ਼ੀਆਂ ਆਉਂਦੀਆਂ, ਸਮਰ ਸਬਜ਼ੀਆਂ, ਕੋਈ ਵੀ ਸਬਜ਼ੀ ਤੁਸੀਂ ਇਹਦੇ ਵਿੱਚ ਫਰੀਜ਼ਰ 'ਚ ਰੱਖ ਸਕਦੇ ਹੋ। ਇਹਨਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ। ਤੇ ਪਰ ਜਦੋਂ ਤੁਸੀਂ ਇਹਨਾਂ ਨੂੰ ਫਰੀਜ਼ਰ 'ਚ ਕਰਦੇ ਨੇ, ਜਦੋਂ ਤੁਸੀਂ ਬਣਾਉਣੀਆਂ ਹੈਗੀਆਂ, ਉਹ ਤੋਂ ਬਾਅਦ ਤੁਹਾਨੂੰ ਇਹ ਟਵੰਟੀ ਫੋਰ ਆਵਰਸ ਦੇ ਵਿੱਚ ਮਤਲਬ ਬਣਾਉਣੀਆਂ ਪੈਂਦੀਆਂ ਆ। ਬਣਾ ਲਓ, ਬਣਾ ਕੇ ਕੁਕਿੰਗ ਕਰਦੇ, ਜਿੱਦਾਂ ਆਪਾਂ ਪ੍ਰੋਪਰ ਕੁਕਿੰਗ ਕਰੋ ਤਾਂ ਉਹਦਾ ਫਿਰ ਕੋਈ ਉਹਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਕਈ ਕਹਿ ਦਿੰਦੇ ਐਂ ਨਹੀਂ ਖਾਣਾ ਚਾਹੀਦਾ, ਐਂ ਨਹੀਂ, ਪਰ ਇਹ ਵਧੀਆ ਰਹਿੰਦੀਆਂ। ਇਹ ਹਰ ਇੱਕ ਚੀਜ਼ ਜਿਹੜੀ ਹੈ ਫਰੀਜ਼ਰ ਦੇ ਵਿੱਚ, ਜਦੋਂ ਇਹ ਫਰੀਜ਼ਰ ਦੇ ਵਿੱਚ ਹੋ ਜਾਂਦੀ ਹੈ, ਇਹ ਸੇਫ ਹੋ ਜਾਂਦੀ ਆ। ਤੇ ਜੇ ਆਪਾਂ ਫਰਿੱਜ ਦੇ ਵਿੱਚ ਵੀਕ ਰੱਖ ਲਈਏ ਇਹਨਾਂ ਨੂੰ, ਕੱਚੀਆਂ ਸਬਜ਼ੀਆਂ ਨੂੰ, ਤਾਂ ਉਹ ਫਿਰ ਥੋੜ੍ਹੀ ਜਿਹੀ ਹੋ ਜਾਂਦੀਆਂ ਖਰਾਬ। ਤੇ ਇਸ ਕਰਕੇ ਇਹਨੂੰ ਫਰੀਜ਼ਰ ਦੇ ਵਿੱਚ ਰੱਖ ਦਿਓ ਤੇ ਇਹ ਤੁਹਾਡੀ ਸਬਜ਼ੀ ਕੋਈ ਵੀ ਖਰਾਬ ਨਹੀਂ ਹੁੰਦੀ ਹੁੰਦੀ, ਜਿੰਨਾ ਚਿਰ ਮਰਜ਼ੀ ਰੱਖ ਲਓ। ਤੇ ਹੁਣ ਮੈਂ ਇਹ ਫਰੀਜ਼ਰ ਦੇ ਵਿੱਚ ਇਹਦੇ ਉੱਤੇ ਨਾਂ ਲਿਖਣ ਲਈ ਜਗ੍ਹਾ ਹੁੰਦੀ ਹੈ ਤੇ ਮੈਂ ਇਹਦੇ ਉੱਤੇ ਨਾਂ ਲਿਖ ਦਿੰਦਾ ਵੀ ਕਿਹੜੀਆਂ ਤੋਰੀਆਂ ਆ ਤੇ ਤੁਸੀਂ ਕੀ ਇਹਦੇ ਵਿੱਚ ਪਾ ਰੱਖਦੇ ਹੋ, ਕਿਉਂਕਿ ਜਦੋਂ ਫਰੀਜ਼ਰ ਦੇ ਵਿੱਚ ਹੁੰਦਾ ਕਈ ਵਾਰ ਤੁਹਾਨੂੰ ਪਤਾ ਨਹੀਂ ਲੱਗਦਾ, ਸਾਰੇ ਇੱਕੋ ਜਿਹੇ ਕਲਰ ਦੀਆਂ ਹੁੰਦੀਆਂ ਸਬਜ਼ੀਆਂ। ਤੇ ਜੇ ਤੁਸੀਂ ਇਹਦੇ ਉੱਤੇ ਲਿਖ ਦਿਓ ਤਾਂ ਫਿਰ ਤੁਹਾਨੂੰ ਜ ਸੌਖਾ ਹੋ ਜਾਂਦਾ। ਮੈਂ ਇਹਦੇ ਵਿੱਚ ਤੋਰੀਆਂ ਰੱਖਦੀ ਹਾਂ, ਕੱਦੂ ਵੀ ਰੱਖਦੀ ਹਾਂ ਤੇ ਧਨੀਆ ਵੀ ਰੱਖਦੀ ਹਾਂ, ਮੇਥੀ, ਜੋ ਵੀ ਮੇਰੇ ਕੋਲ ਸਬਜ਼ੀ ਮੈਂ ਗ੍ਰੀਨ ਵੈਜੀਟੇਬਲ ਦੇ ਵਿੱਚ ਆ ਜਾਂਦਾ, ਸਾਰੀਆਂ ਚੀਜ਼ਾਂ ਮੈਂ ਰੱਖ ਦਿੰਦੀ ਹੁੰਦੀ ਹਾਂ। ਤੇ ਕਦੀ ਨਹੀਂ ਕਦੀ ਨਹੀਂ ਖਰਾਬ ਹੁੰਦੇ। ਛੇ ਮਹੀਨੇ ਬਾਅਦ ਬਣਾ ਲਈਏ, ਸਾਲ ਬਾਅਦ ਬਣਾ ਲਈਏ। ਸਾਗ ਵੀ ਮੈਂ ਬਣਾ ਕੇ ਰੱਖ ਦਿੰਦੀ ਹੁੰਦੀ ਹਾਂ ਇਹਦੇ ਵਿੱਚ ਤੇ ਆਪਣੇ ਉੱਦਾਂ ਹੀ ਫਰੀਜ਼ਰ ਬੈਗ ਦੇ ਪਾਰਟ ਵਿੱਚ ਪਾ ਕੇ ਰੱਖਦੇ ਹੁੰਦੇ ਆਪਾਂ ਕਿ ਕਿੰਨਾ ਕੁ ਆਪਾਂ ਬਣਾ ਕੇ ਖਾਣਾ ਆ। ਤੇ ਉਸ ਹਿਸਾਬ ਨਾਲ ਹੁਣ ਦੇਖੋ ਮੈਂ ਬਣਾਤੀ, ਇਹ 'ਚ ਗੱਠ ਦੇ ਦੇਣੀ ਆ ਤੇ ਹਵਾ ਜਿਹੀ ਜਿਹੜੀ ਹੋ ਗਈ ਇਹਦੇ ਇਹਨਾਂ ਦੀ ਆਪਾਂ ਬਾਹਰ ਕੱਢ ਦਿੰਦੇ ਹਾਂ। ਤੇ ਫਿਰ ਇਹ ਉਹਦੇ ਵਿੱਚ ਫਰੀਜ਼ 'ਚ ਰੱਖਣੇ ਆਪਾਂ ਨੂੰ ਸੌਖੇ ਰਹਿਣ। ਬਹੁਤ ਵਧੀਆ ਤਰੀਕਾ ਆ ਤੇ ਕਹਿਣ ਨੂੰ ਜੋ ਮਰਜ਼ੀ ਕੋਈ ਕਹੀ ਜਾਵੇ, ਪਰ ਇਹ ਸਭ ਤੋਂ ਬੈਸਟ ਹੈਗੀ ਆ ਸੇਵ ਕਰਨ ਲਈ ਤੁਹਾਡੀਆਂ ਦਾਲਾਂ ਸਬਜ਼ੀਆਂ। ਸਬਜ਼ੀਆਂ ਸਾਰੀਆਂ ਮੈਂ ਇੱਦਾਂ ਹੀ ਸੇਵ ਕਰੂੰਗੀ। ਹੁਣ ਇਹਨਾਂ ਨੂੰ ਪਈਆਂ ਰਹਿਣੀਆਂ, ਸਾਲ ਵੀ ਪਈਆਂ ਰਹਿਣ, ਡੇਢ ਸਾਲ ਪਏ, ਇਹਨਾਂ ਨੂੰ ਕੁਛ ਨਹੀਂ ਹੁੰਦਾ ਜਦੋਂ ਇੱਕ ਵਾਰ ਇਹ ਫਰੀਜ਼ ਹੋ ਗਈਆਂ। ਬਸ ਆਹ ਦੇਖ ਲਓ, ਮੇਰੇ ਕੋਲ ਫਰੀਜ਼ਰ ਬੈਗ ਆ। ਫਰੀਜ਼ਰ ਬੈਗ ਜ਼ਰੂਰ ਹੋਣੇ ਚਾਹੀਦੇ ਆ, ਵੱਡੇ ਛੋਟੇ ਸਾਈਜ਼ ਸਾਰੇ ਮਿਲ ਜਾਂਦੇ ਆ। ਤੇ ਤੁਸੀਂ ਇਹਨਾਂ ਨੂੰ ਰੱਖੋਗੇ ਤਾਂ ਤੁਸੀਂ ਸਾਰਾ ਸਾਲ ਆਪਣੀ ਘਰ ਦੀਆਂ ਬਣਾਈਆਂ ਸਬਜ਼ੀਆਂ ਜਾਂ ਵੀ ਤੁਹਾਨੂੰ ਜਿਹੜੀ ਸਮਰ ਵਿੰਟਰ 'ਚ ਹੁੰਦੀਆਂ ਮਿਲ ਜਾਣਗੀਆਂ। ਤੇ ਆਹ ਲਓ ਜੀ, ਆਪਾਂ ਬਣਾ ਲਏ ਬੈਗ ਤੇ ਬੇਟਾ ਮੇਰੀ ਕਰਨ ਲੱਗਾ ਹੈਲਪ। ਤੇ ਹੁਣ ਇਹ ਸਾਡਾ ਫਰੀਜ਼ਰ ਥੋੜ੍ਹਾ ਦੂਸਰੀ ਸਾਈਡ 'ਤੇ ਰੱਖਿਆ ਹੋਇਆ ਤੇ ਹੁਣ ਮੈਂ ਕਿਹਾ ਚੱਲ ਆ ਮੇਰੇ ਨਾਲ ਰਖਾ ਕੇ ਅੰਦਰ। ਤੇ ਹੁਣ ਅਸੀਂ ਇਹਨੂੰ ਫਰੀਜ਼ਰ ਦੇ ਵਿੱਚ ਚਿਣ ਕੇ ਰੱਖ ਦਿਆਂਗੇ ਤੇ ਜਦੋਂ ਫਿਰ ਸਾਡਾ ਜੀਅ ਕਰਿਆ ਕਰੂ, ਜੇ ਅੱਜ ਬਣਾਉਣੀ, ਕੱਲ੍ਹ ਨੂੰ ਬਣਾਉਣੀ ਹੈ, ਛੇ ਮਹੀਨਿਆਂ ਨੂੰ ਬਣਾਉਣੀ, ਜਦੋਂ ਵੀ ਅਸੀਂ ਇਹਨੂੰ ਸਬਜ਼ੀ ਬਣਾਉਣੀ ਹੈ ਤੇ ਅਸੀਂ ਇਹਨੂੰ ਕੱਢ ਕੇ ਬਣਾਵਾਂਗੇ। ਹੋਪ ਤੁਹਾਨੂੰ ਇਹ ਆਈਡੀਆ ਪਸੰਦ ਆਏਗਾ। ਲੱਡੂ ਵੀ ਪਏ, ਦੇਖ ਲਓ ਮੇਰੇ ਲੱਡੂ ਵੀ ਮੈਂ ਫਰੀਜ਼ਰ 'ਚ ਰੱਖ ਦਿੰਦੇ ਨੇ ਤੇ ਬੜੇ ਵਧੀਆ ਬਣਦੇ ਰਹਿੰਦੇ, ਗਰਮ ਕਰਕੇ ਖਾਓ, ਮਜ਼ੇ ਨਾਲ ਖਾਓ। ਅੱਜ ਦਾ ਬਲੌਗ ਆਪਣਾ ਇੱਥੇ ਤੱਕ।